ਇਸ ਵੇਲੇ ਦੀ ਵੱਡੀ ਖਬਰ ਭਾਈ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਇੱਕ ਨਿਹੰਗ ਸਿੰਘ ਨੀਮਾ ਨਾਮ ਦਾ ਵਿਅਕਤੀ ਆਪਣੇ ਪੇਜ ਤੇ ਲਾਈਵ ਹੁੰਦਾ ਹੈ ਤੇ ਉਹ ਅੰਮ੍ਰਿਤਪਾਲ ਦੀ ਸਪੋਰਟ ਕਰਦਾ ਹੋਇਆ ਦਿਖਾਈ ਦਿੰਦਾ ਹੈ ਤੇ ਉਹਨੇ ਨਾਲ ਦੀ ਨਾਲ ਸਪੋਰਟ ਕਰਦੇ ਹੋਏ ਕਿਹਾ ਕਿ 2 ਘੰਟਿਆਂ ਦੇ ਵਿੱਚ ਮੇਰੀ Video ਡਿਲੀਟ ਕਰ ਦਿੱਤੀ ਜਾਵੇਗੀ, ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ। ਉਹਨੇ ਕਿਹਾ ਕਿ ਅੰਮ੍ਰਿਤਪਾਲ ਦੀ ਸਪੋਰਟ ਕਰੋ ਤਾਂ ਜੋ ਆਪਾਂ ਨੂੰ ਇੱਕ ਚੰਗਾ ਤੇ ਵਧੀਆ ਐਮਪੀ ਮਿਲ ਸਕੇ ਤੇ ਵਿਧਾਨ ਸਭਾ ਦੇ ਵਿੱਚ ਜਾ ਕੇ ਆਪਣੇ ਮੁੱਦਿਆਂ ਦੀ ਗੱਲ ਕਰ ਸਕੇ। ਹੋਰ ਕੀ ਕਹਿੰਦੇ ਨੇ ਨਿਹੰਗ ਸਿੰਘ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਮੈਨੂੰ ਐਂ ਲੱਗਦਾ ਵੀ ਇਹ ਪਹਿਲਾ ਬੰਦਾ ਹੋਊਗਾ ਜੇ ਉਹ ਜਿੱਤ ਗਿਆ ਤੇ ਪਾਰਲੀਮੈਂਟ 'ਚ, ਮੈਨੂੰ ਪਤਾ ਵੀ ਉਹਨੇ ਪੈਂਟ ਸ਼ਰਟ ਤਾਂ ਪਾ ਕੇ ਨਹੀਂ ਜਾਣੀ। ਬਾਕੀ ਇਹਨਾਂ ਦਾ ਪਤਾ ਨਹੀਂਗਾ ਵੀ ਉੱਥੇ ਰੂਲ ਕਰ ਦੇਣ ਵੀ ਇੱਥੇ ਤਾਂ ਕੁੜਤਾ ਪਜਾਮਾ ਜਾਂ ਪੈਂਟ ਸ਼ਰਟ ਪਾ ਕੇ ਜਾਇਆ ਜਾਂਦਾ। ਤਾਂ ਐਂ ਲੱਗਦਾ ਵੀ ਆਪਣਾ ਪਹਿਲਾ ਬੰਦਾ ਹੋਊ ਜਿਹੜਾ ਉਹ ਚੋਲਾ ਪਾ ਕੇ ਜਾਊਗਾ ਉੱਥੇ ਪਾਰਲੀਮੈਂਟ 'ਚ। ਜਿਹੜੇ ਵੀ ਖਡੂਰ ਸਾਹਿਬ ਦਾ ਇਲਾਕਾ ਹੈਗਾ, ਉਹਦੇ 'ਚ ਅੰਮ੍ਰਿਤਪਾਲ ਦਾ ਜਿਹੜਾ ਸਾਥ ਜਾਂ ਆਪਾਂ ਨੂੰ ਮੈਨੂੰ ਲੱਗਦਾ ਵੀ ਬਣਦਾ ਹੈਗਾ, ਕਿਉਂਕਿ ਜਿੰਨੇ ਵੀ ਚਲਾਕ ਆਪਾਂ ਪੋਲੀਟੀਕਲ ਬੰਦੇ ਚੁਣੇ ਆ ਹੁਣ ਤੱਕ, ਉਹਨਾਂ ਨੇ ਪੰਜਾਬ ਦਾ ਫਾਇਦਾ ਨਹੀਂ ਕੀਤਾ। ਇਸ ਟਾਈਮ ਮੈਨੂੰ ਤਾਂ ਐਂ ਲੱਗਦਾ ਵੀ ਸਿਆਸਤ 'ਚ ਕੋਈ ਵੀ ਬੰਦਾ ਉਹ ਨਹੀਂ ਹੈਗਾ ਜਿਹੜਾ ਵੀ ਕਿਸੇ ਦੂਜੀ ਪਾਰਟੀ 'ਚੋਂ ਦਲ ਬਦਲ ਕੇ ਨਾ ਗਿਆ ਹੋਵੇ, ਠੀਕ ਹੈ। ਹਰ ਇੱਕ ਬੰਦੇ ਨੇ ਦਲ ਬਦਲਿਆ ਹੋਇਆ ਇੱਥੇ, ਹਰੇਕ ਬੰਦੇ ਨੇ ਜਾਣੀ ਕਿ ਉਹ ਪਾਰਟੀ ਬਦਲੀ ਵੀ ਆ। ਤੇ ਦੂਜੀ ਗੱਲ, ਆਪਣਾ ਉਹਦੇ ਨਾਲ ਸੋਚ ਨਹੀਂ ਮਿਲਦੀ ਹੋ ਸਕਦੀ, ਪਰ ਕਿਸੇ ਦਾ ਧੀ ਪੁੱਤ ਜਦੋਂ ਜੇਲ੍ਹ ਜਾਂਦਾ ਹੈਗਾ, ਜਿਵੇਂ ਭਾਨਾ ਸਿੱਧੂ ਜਾਂ ਕੋਈ ਲੱਖਾ ਜਾਂ ਹੋਰ, ਆਪਾਂ ਇਹਨਾਂ ਨਾਲ ਅੱਗੇ ਕਿਹੜਾ ਰੋਟੀ ਖਾਂਦੇ ਹਾਂ ਬਹਿ ਕੇ, ਅੱਗੇ ਕਿਹੜਾ ਆਪਾਂ ਨੂੰ ਇਹ ਬਹੁਤ ਮਿਲਿਆ। ਮੈਨੂੰ ਪਤਾ ਵੀ ਬਹੁਤ ਸਾਰੇ ਲੋਕਾਂ ਨੇ ਤਾਂ ਇਹਨੂੰ ਬਾਈ ਫੇਸ ਵੀ ਨਹੀਂ ਦੇਖਿਆ ਹੋਣਾ ਇਹਨਾਂ ਨੂੰ, ਜਾਂ ਬਹੁਤ ਸਾਰੇ ਲੋਕਾਂ ਨੇ ਤਾਂ ਇਹਨੂੰ ਉਹ ਵੀ ਨਹੀਂ ਕੀਤਾ ਹੋਣਾਗਾ ਵੀ ਮਿਲੇ ਵੀ ਨਹੀਂ ਹੋਣੇ। ਸੋ ਇਹ ਨਹੀਂ ਹੁੰਦਾ। ਉਹ ਹੁਣ ਜੇ ਬੰਦਾ ਜੇਲ੍ਹ 'ਚ ਹੈਗਾ ਤਾਂ ਉਹਦੀ ਸਪੋਰਟ ਕਰਨਾ ਆਪਣੇ ਲੋਕਾਂ ਦਾ ਹੱਕ ਹੈਗਾ। ਜਿਵੇਂ ਮਾਲਵੇ ਵਾਲੇ ਜਜ਼ਬਾਤੀ ਲੋਕ ਹੈਗੇ, ਇਹਨਾਂ ਨੂੰ ਸਪੋਰਟ ਉਹਦੀ ਕਰਨੀ ਚਾਹੀਦੀ ਆ, ਕਿਉਂਕਿ ਸਿਆਣੇ ਪੋਲੀਟੀਕਲ ਆਪਾਂ ਬਹੁਤ ਲੱਭ ਲਏ। ਹੁਣ ਕਮਲੇ ਜੇ ਕੋਈ ਦੋ ਕਮਲੇ ਬੰਦੇ ਵੀ ਵਿੱਚ ਰੱਖ ਲਾਂਗੇ, ਫਿਰ ਕਿਹੜਾ ਫਰਕ ਪੈਣ ਲੱਗਿਆ। ਨਾਲੇ ਐਡੀ ਐਡੀ ਵੀ ਉਹ ਬਾਹਲੀ ਵੱਡੀ ਪਾਵਰ ਨਹੀਂ ਹੈਗੀ ਵੀ ਜੇ ਤੁਸੀਂ ਇਹ ਜਿਹੇ ਜਿਹੜਾ ਕੋਈ ਲੋਕ ਸੋਚੀ ਜਾਂਦੇ ਵੀ ਅੱਜ ਹੀ ਦੇਸ਼ ਨੂੰ ਵੰਡ ਦੂ ਜਾਂ ਕਰ ਦੂ ਉਹ ਕਰ ਦੂ, ਐਡੀ ਛੇਤੀ ਹੁੰਦਾ ਹੁੰਦਾ ਕੁਝ ਨਹੀਂ ਹੁੰਦਾ, ਇਹਦਾ ਇੱਕ ਪ੍ਰਭਾਵ ਹੀ ਹੁੰਦਾ ਗਾ। ਤੇ ਜੇ ਕਿਸੇ ਦਾ ਧੀ ਪੁੱਤ ਉਹ ਨਸ਼ੇ ਤੋਂ ਬਚਣ, ਮਤਲਬ ਬਚਣ 'ਚ ਸਹਿਯੋਗ ਦੇ ਰਿਹਾ ਗਾ, ਜਾਂ ਬਹੁਤ ਸਾਰੇ ਲੋਕ ਉਹ ਤੋਂ ਮੋਟੀਵੇਟ ਹੋ ਗਏ, ਮਤਲਬ ਨਸ਼ਾ ਪੱਤਾ ਛੱਡ ਗਏ, ਤਾਂ ਮੇਰੇ ਹਿਸਾਬ ਨਾਲ ਇਹ ਕੋਈ ਬੈਡ ਥਿੰਗ ਨਹੀਂ ਹੈਗੀ, ਚੰਗੀ ਗੱਲ ਹੈਗੀ ਵੀ ਜੇ ਕੋਈ ਬੰਦਾ ਉਹਦੇ ਕਰਕੇ ਨਸ਼ਾ ਛੱਡ ਗਿਆ ਤਾਂ ਉਹ ਜਿਹੜੇ ਸਾਰੇ ਲੋਕ ਹੈਗੇ ਜਿਨ੍ਹਾਂ ਨੇ ਨਸ਼ਾ ਛੱਡਿਆ ਗਾ, ਉਹਨਾਂ ਨੂੰ ਵੀ ਉਹਦਾ ਸਹਿਯੋਗ ਕਰਨਾ ਚਾਹੀਦਾ। ਜਿੰਨੇ ਵੀ ਵੱਡੇ ਪੇਜਾਂ ਵਾਲੇ ਆ ਜਾਂ ਵੱਡੇ ਪੇਜਾਂ ਵਾਲੇ ਆ ਸੌਰੀ, ਜਾਂ ਜਿਵੇਂ ਯਾਦਵਿੰਦਰ ਕਰਫੂ ਵਰਗੇ ਆ, ਪੱਤਰਕਾਰ ਆ, ਦੂਜੇ ਤੀਜੇ ਆ, ਇਹਨਾਂ ਨੇ ਉਸ ਗੱਲ ਤੇ ਨਹੀਂ ਆਉਣਾ, ਕਿਉਂਕਿ ਇਹਨਾਂ ਨੇ ਭਖਦੇ ਮੁੱਦਿਆਂ ਚੋਂ ਵਿਊ ਲੈਣੇ ਹੁੰਦੇ ਹੈਗੇ। ਇਹਨਾਂ ਨੂੰ ਐ ਨਹੀਂ ਹੁੰਦਾ ਵੀ ਇਹਨਾਂ ਦਾ ਚੈਨਲ ਕਿਤੇ ਛੋਟਾ ਥੋੜੀ ਬਹੁਤੀ ਉਹਦਾ ਗ੍ਰਾਫ ਜਿਹੜਾ ਡਾਊਨ ਜਾਵੇ, ਤਾਂ ਇਹਨਾਂ ਨੇ ਉਸ ਟਾਈਮ ਨਹੀਂ ਕਦੇ ਵੀ ਖੜਨਾ ਹੁੰਦਾ ਕੌਮ ਨਾਲ।
ਸਤਿ ਸ਼੍ਰੀ ਅਕਾਲ ਜੀ। ਤਾਂ ਉਸ ਟਾਈਮ ਨਹੀਂ ਇਹਨਾਂ ਨੇ ਖੜਨਾ ਹੁੰਦਾ। ਇਹ ਸਾਰੇ ਪੱਤਰਕਾਰ ਦੂਜੇ ਤੀਜੇ ਮੋਟੇ-ਮੋਟੇ ਜਿਹੜੇ ਮੇਰੇ ਵਰਗੇ ਬਕਾਊ ਮਹਿਕਮਾ ਨਾ, ਇਹਨਾਂ ਨੇ ਸਾਰਿਆਂ ਨੇ ਹੁਣ ਨਹੀਂ ਕੋਈ ਵੀ ਪੋਸਟ ਪਾਉਣੀ। ਜੇ ਉਹ ਜਿੱਤ ਗਿਆ ਫੇਰ ਉਹਨਾਂ ਦੇ 12 ਚ ਗੇਟਾਂ ਤੇ ਖੜੇ ਹੋਣਗੇ ਸਾਰੇ ਇਹ। ਉਦੋਂ ਹੁਣ ਯਾਦਵਿੰਦਰ ਗਰਫੂ ਅੱਖਾਂ 'ਚ ਟੱਕੇ ਮਾਰਦਾ ਸੀ, ਕਿੰਨੀਆਂ Interview ਆਪਾਂ ਹੁਣ ਵੀ ਦੇਖਦੇ ਹਾਂ ਉਦੋਂ ਦੀਆਂ। ਹੁਣ ਪਤਾ ਨਹੀਂ ਉਹ ਕਿੱਥੇ ਗੁਆਚੇ ਪਿਆ, ਕੋਈ ਨਹੀਂ ਪੋਸਟ ਪਾਉਂਦਾ। ਸੋ ਜੇ ਤੁਹਾਨੂੰ ਲੱਗਦਾ ਹੈਗਾ ਕਿਤੇ ਨਾ ਕਿਤੇ ਹਨਾ, ਤਾਂ ਇਹ ਮਤਲਬ ਉਹਦਾ ਸਾਥ ਦੇਣ ਦਾ ਆਪਣਾ ਹੱਕ ਹੈਗਾ ਹਨਾ। ਬਾਕੀ ਜਿਹੜੇ ਵੀ ਬੰਦੇ ਆ, ਮੈਨੂੰ ਲੱਗਦਾ ਹੁੰਦਾ ਵੀ ਯਾਰ ਪੇਜ ਦੀ ਰੀਚ ਘੱਟ ਜੂ ਜਾਂ ਪੇਜ ਹਨਾ ਵੀ ਪੈਸੇ ਨਹੀਂ ਆਉਣੇ ਜਾਂ ਮੋਨੋਟਾਈਜ਼ ਨਹੀਂ ਹੋਣਾ ਜਾਂ ਕੁਛ ਵੀ ਹੈਗਾ, ਤਾਂ ਉਹ ਕਿਸੇ ਹੋਰ ਹਿਸਾਬ ਨਾਲ ਉਹਦੀ ਸਪੋਰਟ ਕਰਨ। ਇਹ 'ਚ ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਚਲੋ ਆਪਾਂ ਕਿਸੇ ਨੂੰ ਇੱਕੋ ਪੱਖ ਤੋਂ, ਜਿਹੜੇ ਪੱਖ ਤੋਂ ਉਹਨਾਂ ਨੂੰ ਮਾਰਿਆ ਜਾ ਸਕਦਾ ਵੀ ਅਸੀਂ ਇਸ ਪੱਖ ਤੋਂ ਮਾਰੇ ਜਾਵਾਂਗੇ ਤਾਂ ਉਸ ਪੱਖ ਤੋਂ ਅਸੀਂ ਇਹਦੀ ਮਦਦ ਨਹੀਂ ਕਰ ਸਕਦੇ, ਤਾਂ ਕੋਈ ਹੋਰ ਲਹਿਜ਼ਾ ਆਪਾਂ ਬਦਲ ਕੇ ਰੱਖ ਸਕਦੇ ਹਾਂਗੇ ਜਿਹਦਾ ਕਰਕੇ ਆਪਾਂ ਉਹਨੂੰ ਸਪੋਰਟ ਕਰ ਦਈਏ। ਤੀਜੀ ਗੱਲ ਹੈਗੀ ਆਪਣੇ ਵਾਲੇ ਇਲਾਕੇ ਵਾਲੇ ਖਹਿਰਾ ਸਾਹਿਬ ਦੀ। ਖਹਿਰਾ ਸਾਹਿਬ ਦਾ ਝੋਟਾ ਹੀ ਹੈਗਾ, ਇਹ ਤਾਂ ਜਿੱਧਰ ਜਾਂਦਾ ਪਿੱਟਣਾ ਆਪਦੇ ਕੰਮ ਨਿਬੇੜਦੇ ਤੁਰਿਆ ਜਾਂਦਾ। ਜਿਵੇਂ ਹੁਣ ਉਹ ਜਿਹੜਾ ਆਪਣਾ ਗੋਲਡੀ ਖੰਗੂੜਾ ਹੈਗਾ, ਤੇ ਜੇ ਮੈਂ ਨਾਂ ਉਹਦਾ ਨਹੀਂ ਗਲਤ ਲਿਆ ਤਾਂ ਉਹਦੀ ਇਹ MLA ਦੀ ਸੀਟ ਬਣਦੀ ਸੀਗੀ। ਉਹ ਤਾਂ ਮੈਂ ਲਾਈਵ ਦੇਖਿਆ ਸੀਗਾ। ਤਾਂ ਗੋਲਡੀ ਕਹਿੰਦਾ ਵੀ, ਉਹ ਜੋ ਬਾਵਾ ਵਿਚਾਰਾ ਇਤਰਾਜ਼ ਕਰਦਾ ਬਾਵਾ 20 ਕੁ ਮਿੰਟਾਂ ਦਾ, 15-20 ਮਿੰਟਾਂ ਦਾ ਉਹਦਾ ਲਾਈਵ ਆ। ਤਾਂ ਉੱਥੇ ਗੋਲਡੀ ਇਹ ਗੱਲ ਕਹਿ ਰਿਹਾ ਹੈਗਾ ਵੀ ਇਹ ਜਿਹੜਾ ਉਹ ਹੈਗਾ ਵੀ ਮੇਰੀ ਸੀਟ ਸੀ, ਕਹਿੰਦਾ ਮੈਨੂੰ ਕਹਿੰਦੇ ਵੀ ਵੱਡਾ ਚਿਹਰਾ ਲਿਆਉਣਾ ਹੈਗਾ। ਉਦੋਂ ਉਹਨੂੰ ਇਹ ਕਹਿੰਦਾ ਸੀ ਵੀ ਮੈਂ ਤੈਨੂੰ ਹਨਾ ਪੰਜਾਬ ਦਾ CM ਦੇ ਬਰਾਬਰ ਦਾ ਉਹਦਾ ਦਵਾਊਂ ਜੇ ਅਗਲੀ ਆਪਣੀ ਸਰਕਾਰ ਆ ਗਈ 27 ਚ। ਤਾਂ ਹੁਣ ਮਤਲਬ ਅੱਜ ਤੱਕ ਤਾਂ ਮੈਂ ਪੱਕਾ ਕੱਟੜ ਫਾਲੋਅਰ ਸੀ ਉਹਦਾ, ਐਵੇਂ ਤੁਹਾਨੂੰ ਕਹਾਂ ਖੈਰੇ ਦਾ। ਤਾਂ ਉਦੋਂ ਬਾਅਦ ਹੁਣ ਮਨ ਜਿਹਨੂੰ ਇੰਝ ਹੋਣ ਲੱਗ ਗਿਆ ਵੀ ਪਤਾ ਨਹੀਂ ਇਹ ਆਪਦਾ ਕੰਮ ਕਰ ਗਿਆ ਜਿਹੜਾ ਇਹਨੇ ਕਰਨਾ ਸੀਗਾ। ਜਿੰਨੀ ਕੁ ਵੋਟ ਕਾਂਗਰਸ ਦੀ ਸੀਗੀ ਉਹ ਵੀ ਖਰਾਬ ਜਿਹੀ ਕਰਾ ਗਿਆ ਉਧਰੋਂ, ਉਹ ਗੋਲਡੀ ਉਹ 'ਚ ਝਾੜੂ 'ਚ ਜਾ ਵੜਿਆ। ਇੱਧਰ ਸਿਮਰਨਜੀਤ ਮਾਨ ਆਪਣੇ ਬੁੜੇ ਦਾ ਕੰਮ ਮੈਨੂੰ ਲੱਗਦਾ ਇਹਨੇ ਚੱਕਾ ਟੇਢਾ ਕਰਾਤਾ। ਬਾਕੀ ਪਤਾ ਨਹੀਂ ਭਗਵਾਨ ਜਾਣਦਾ ਹੋਣਾ ਕੀ ਹੈਗਾ, ਬੰਦਾ ਸੋਚਦਾ ਕੁਛ ਹੁੰਦਾ। ਉਹ ਮਹਾਰਾਜ ਦੇ ਕਹਿੰਦੇ ਹੁੰਦੇ ਜਿਵੇਂ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਵੀ ਹੁੰਦੇ ਤਾਂ ਸਾਰੇ ਚਮਤਕਾਰ ਹੀ ਆ। ਸੋ ਇਸ ਕਰਕੇ ਜੇ ਥੋੜ੍ਹਾ ਜਿਹਾ ਇਸ ਵਾਰ ਸੋਚ ਲਿਓ। ਤੇ ਬਾਕੀ ਜਿਹੜੇ ਕਮਲੇ ਬੰਦੇ ਜਾਂ ਜਜ਼ਬਾਤੀ ਹੁੰਦੇ ਉਹਨਾਂ ਦੀਆਂ ਅੱਖਾਂ 'ਚ ਹੰਝੂ ਆਉਂਦੇ ਹੀ ਰਹਿੰਦੇ ਹੈਗੇ। ਉਹ ਹਰੇਕ ਵਾਰੀ ਸੋਚਦੇ ਆ ਵੀ ਸ਼ਾਇਦ ਪੰਜਾਬ ਦਾ ਐਂ ਹੋ ਜੇ, ਐਂ ਹੋ ਜੇ। ਤੇ ਜਿਹੜੇ ਬੰਦਿਆਂ ਤੋਂ ਜਜ਼ਬਾਤ ਕਾਬੂ ਨਹੀਂ ਰੱਖੇ ਜਾਂਦੇ, ਉਹੀ ਮੇਰੇ ਹਿਸਾਬ ਨਾਲ ਬਹੁਤੇ ਤਾਂ ਬਾਹਰ ਇਸੇ ਕਰਕੇ ਚਲੇ ਜਾਂਦੇ ਹੈਗੇ, ਠੀਕ ਹੈ। ਤੇ ਬਾਅਦ ਚੋਂ ਇੱਥੋਂ ਬੈਠੇ ਜ਼ੋਰ ਲਾਈ ਜਾਂਦੇ ਆ। ਉਹ ਹੁੰਦਾ ਸਾਡਾ ਮਤਲਬ ਬਾਹਰਲਿਆਂ ਦਾ ਸਾਰਾ ਲਾਈਵ ਜਾਂ ਕਮੈਂਟ ਹੀ ਹੈਗੇ। ਉਹ ਇਹਨਾਂ ਨੇ ਬਾਹਲਾ ਤਾਂ ਕੁਛ ਕਰਨਾ ਨਹੀਂ ਹੁੰਦਾ, ਨਾ ਇਹਨਾਂ ਦੇ ਹੱਥ ਪੱਲੇ ਹੁੰਦਾ ਜਾਂ ਵਿਚਾਰਿਆਂ ਦੇ ਕੁਛ, ਨਾ ਇਹਨਾਂ ਦੀ ਕੋਈ ਸੁਣਦਾ ਹੀ ਹੁੰਦਾ। ਜੇ ਕਿਸੇ ਨੂੰ ਕਹਿੰਦੇ ਵੀ ਲੱਗਾ ਤੂੰ ਤਾਂ ਯਾਰ ਬਾਹਰ ਬੈਠਾ ਐਵੇਂ ਸਪੋਰਟਾਂ ਕਰੀ ਨਾ, ਇੱਥੇ ਆ ਕੇ ਦੇਖ ਗਰਾਊਂਡ ਲੈਵਲ ਤੇ ਪਤਾ ਲੱਗਦਾ ਵੀ ਕੀ ਚੱਲੀ ਜਾਂਦਾ ਹੈਗਾ। ਸੋ ਇਸ ਕਰਕੇ ਮੈਂ ਤਾਂ ਕਈ ਦਿਨਾਂ ਦਾ ਮੇਰੇ ਮਨ 'ਚ ਬਲਬਲਾ ਆਇਆ ਸੀਗਾ ਵੀ ਇਕੱਲਾ ਜੋਨੀ ਬਾਬਾ ਜਾਂ ਇੱਕ ਦੋ ਬੰਦਿਆਂ ਦੀ ਕੋਈ Video ਆਪਾਂ ਦੇਖਦੇ ਆਂਗੇ, ਜਾਂ ਸਾਡੀ ਇਹ 'ਚ ਇੱਕ ਵੱਡੀ ਸਪੋਰਟ ਇਹ ਰਹੀ ਹੈਗੀ ਵੀ ਜਿਹੜੀ ਕੇਬਲ ਕ੍ਰਾਂਤੀ ਨਾਲ ਆਪਾਂ ਇੱਕ ਪਹਿਲੀ ਫਿਲਮ ਬਣਾਈ ਸੀ, ਲੋਕਾਂ ਨੇ ਹੋਰ ਤਾਂ ਨਹੀਂ ਕੁਛ ਪਾਇਆ, ਉਹ ਫਿਲਮ ਪਾ ਪਾ ਕੇ ਤਾਂ ਉਹਦਾ ਉਹਦਾ ਖਡੂਰ ਸਾਹਿਬ ਇਲਾਕਾ ਲਿਖ ਲਿਖ ਕੇ ਲੋਕਾਂ ਨੇ ਉਹ ਗੱਲ ਨੂੰ ਮਤਲਬ ਲਿਆਂਦਾ ਮੂਹਰੇ ਵੀ ਭਾਈ ਐਤਕੀਂ ਬੰਦੇ ਦੇ ਪੁੱਤ ਬਣ ਕੇ ਆਹ ਗੱਲ ਨੂੰ ਐਂ ਕਰ ਲਿਓ। ਤੇ ਜੇ ਕਿਸੇ ਨੂੰ ਇਹ ਗੱਲ ਲੱਗਦੀ ਆ ਹਨਾ ਵੀ ਯਾਰ ਇਹ ਸੱਚੀ ਮੁੱਚੀ ਗੱਲ ਆਈਂ ਹੈਗੀ, ਪਰ ਆਪਾਂ ਸੋਸ਼ਲ ਮੀਡੀਆ ਤੋਂ ਜਾਂ ਕਿਸੇ ਵੀ ਚੀਜ਼ ਤੋਂ ਕਤਰਾਉਂਦੇ ਹੈਗੇ ਹਨਾ, ਤਾਂ ਉਹਨੂੰ ਕੋਈ ਵੀ ਹੋਰ ਸੋਰਸ ਲੱਭ ਲਓ, ਚਾਹੇ ਕੋਈ ਛੋਟੀ ਮੋਟੀ ਪੁਰਾਣੀ ਆਈਡੀ ਜਾਂ ਕੋਈ ਟੇਢੀ ਮੇਢੀ ਕੋਈ ਹੋਰ ਆਈਡੀ ਹੈਗੀ, ਉਸ ਤੋਂ ਉਹਦੀ ਸਪੋਰਟ ਕਰ ਲਓ। ਕੋਈ WhatsApp ਦੇ ਗਰੁੱਪਾਂ ਨਾਲ ਜਾਂ ਹੋਰ ਨਾਲ, ਜਾਂ ਉੱਥੇ ਕਿਸੇ ਭੈਣ ਭਾਈ ਨੂੰ ਇੱਕ ਇੱਕ, ਜੇ ਇੱਕ ਇੱਕ ਬੰਦੇ ਨੂੰ ਵੀ ਆਪਣੇ ਮਾਲਵੇ ਵਾਲੇ ਫੋਨ ਕਰਨ, ਮਾਲਵਾ ਤਾਂ ਵੈਸੇ ਹੀ ਬਹੁਤ ਲੰਬਾ ਚੌੜਾ ਗਾ, ਤਾਂ ਵੀ ਮਤਲਬ ਇੱਥੇ ਹੋ ਸਕਦਾ ਵੀ ਕੁਛ ਨਾ ਕੁਛ ਫਰਕ ਪੈ ਜੇ।